ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਦੇ ਬਲੌਗ 'ਚ ਸਵਾਗਤ ਹੈ ਤੁਹਾਡਾ। ਆਪਾਂ ਬਲੌਗ ਬਣਾਉਣ ਲੱਗੇ ਆਂ ਅੱਜ। ਤੂੜੀ ਬਣਾਉਂਦੇ ਸੀਗੇ, ਸਾਹਮਣੇ ਮਸ਼ੀਨ ਚੱਲਦੀ ਪਈ ਏ ਤੇ ਇੱਧਰ ਤੂੜੀ ਆਪਾਂ ਲਾਈ ਜਾਂਦੇ ਆਂ। ਤੇ ਨਾਲ ਦੀ ਨਾਲ ਮੈਂ ਕਿਹਾ ਇੱਕ ਬਲੌਗ ਬਣਾ ਕੇ ਅੱਜ ਤੁਹਾਡੇ ਨਾਲ ਸਾਂਝਾ ਕੀਤਾ ਜਾਏ। ਬਹੁਤ ਦਿਨ ਹੋ ਗਏ ਨੇ ਬਲੌਗ ਬਣਾਏ ਨੂੰ, ਤੇ ਮੈਂ ਕਿਹਾ ਵੀ ਚੱਲ ਅੱਜ ਭਰਾਵਾਂ ਨਾਲ ਨਾਲੇ ਤਾਂ ਬਲੌਗ ਬਣਾ ਕੇ ਸਾਂਝਾ ਕਰਦੇ ਆਂ ਤੇ ਨਾਲੇ ਆਪਦਾ ਗੱਲਬਾਤ ਕਰਦੇ ਆਂ। ਸੱਜਣੋ, ਕਹਿੰਦੇ ਨੇ ਨਾ ਵੀ ਹਰਿਆਣੇ ਵਾਲਿਆਂ ਦੀ ਤੂੜੀ ਬਹੁਤ ਮਸ਼ਹੂਰ ਹੈ, ਵੀ ਹਰਿਆਣੇ ਵਾਲੇ ਤੂੜੀ ਬਹੁਤ ਬਰੀਕ ਬਣਾਉਂਦੇ ਨੇ, ਬਹੁਤ ਵਧੀਆ ਤੂੜੀ। ਮੰਨ ਲਾ ਮਾੜੀ ਤੂੜੀ ਵਾਲੀ ਮਸ਼ੀਨ ਨੂੰ ਤਾਂ ਵੜਨ ਨਹੀਂ ਦਿੰਦੇ ਵਾਹਣ ਦੇ ਵਿੱਚ। ਆਹ ਜਿਹੜੀ ਆਪਣੀ ਮਸ਼ੀਨ ਆਪਾਂ ਲਾਈ ਐਤਕੀਂ ਤੂੜੀ ਵਾਲੀ, ਤੇ ਸੱਜਣੋ, ਇਹ ਸੀਜ਼ਨ ਲਾ ਕੇ ਹੀ ਹਰਿਆਣੇ ਦੇ ਵਿੱਚ, ਠੀਕ ਹੈ। ਤੇ ਤੁਸੀਂ ਆਹ ਜਿਹੜੀ ਤੂੜੀ ਦੇਖ ਕੇ ਨਾ, ਕਮਾਲ ਏ ਬਈ। ਤੂੜੀ ਤਾਂ ਮੈਂ ਹਰੇਕ ਸੀਜ਼ਨ ਹੀ ਬਣਾਉਣਾ, ਪਰ ਜਿਹੋ ਜਿਹੀ ਐਤਕੀਂ ਤੂੜੀ ਬਣਦੀ ਪਈ ਨਾ, ਮੰਨ ਲਓ ਬਰੀਕ, ਬਿਲਕੁਲ ਬਰੀਕ ਤੇ ਮੁਲਾਇਮ, ਕੋਈ ਘੁੰਡੀ ਨਹੀਂ, ਕੋਈ ਡੱਕਾ ਨਹੀਂ, ਕੋਈ ਕੁਛ ਨਹੀਂ, ਦੇਖ ਸਕਦੇ ਤੁਸੀਂ, ਠੀਕ ਹੈ। ਕੱਖ ਨਹੀਂ ਯਾਰ, ਨਜ਼ਾਰੇ ਹੀ ਲਿਆਂਦੇ ਪਏ ਨੇ ਸੱਜਣੋ। ਤੇ ਆਪਣੇ ਵਾਲੇ ਇੱਧਰ ਪੰਜਾਬ ਵਾਲੇ ਜਿੰਨੇ ਮਰਜ਼ੀ ਗੱਲਾਂ ਮਾਰੀ ਜਾਣ ਵੀ ਸਾਡੀ ਤੂੜੀ ਬਹੁਤ ਬਰੀਕ, ਸਾਡੀ ਮਸ਼ੀਨ ਬਹੁਤ ਵਧੀਆ, ਪਰ ਸੱਜਣੋ, ਜਿਹੜੀ ਹਰਿਆਣੇ ਵਾਲਿਆਂ ਦਾ ਮੰਨ ਲਓ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ, ਇਹ ਗਰੰਟੀ, ਠੀਕ ਹੈ। ਆਜੋ ਅੱਗੇ ਦਿਖਾਉਣੇ ਆ ਤੁਹਾਨੂੰ ਆਪਾਂ। ਜਿਹੜੇ ਪੰਜਾਬ ਵਾਲੇ ਨੇ ਨਾ ਆਪਣੇ ਵੀਰ ਇੱਧਰ ਸੀਜ਼ਨ ਲਾਉਂਦੇ ਨੇ, ਉਹਨਾਂ ਦੇ ਜਾਲ ਜਿਹੜੇ ਹੁੰਦੇ ਨੇ ਉਹ ਬਹੁਤ ਮੰਨ ਲਓ ਵਿਰਲੇ ਹੁੰਦੇ ਨੇ ਤੇ ਇੰਨੀ ਤੂੜੀ ਇਸ ਕਰਕੇ ਉਹ ਵਧੀਆ ਬਰੀਕ ਤੂੜੀ ਨਹੀਂ ਬਣਾ, ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਓਨੀ ਇਹਨਾਂ ਤੋਂ ਤੂੜੀ ਬਰੀਕ ਨਹੀਂ ਬਣਦੀ ਜਿੰਨੀ ਹਰਿਆਣੇ ਵਾਲੀਆਂ ਮਸ਼ੀਨਾਂ ਜਿਹੜੀਆਂ ਹਰਿਆਣੇ ਸੀਜ਼ਨ ਲਾ ਕੇ ਆਉਂਦੀਆਂ ਨਾ ਸੱਜਣੋ, ਤੂੜੀ ਦੇ ਤਾਂ ਵੱਟ ਕੱਢਦੀਆਂ ਉਹ। ਇਹ ਤਾਂ ਗੱਲ ਮੰਨਣੀ ਪਊਗੀ 100%, ਠੀਕ ਹੈ। ਇਹ ਹੁਣ ਤੂੜੀ ਵਾਲੀ ਮਸ਼ੀਨ ਹੈਗੀ, ਇਹ ਵੀ ਪੰਜਾਬ ਦੀ ਏ, ਪਰ ਇਹ ਆ ਬਈ ਇਹ ਸੀਜ਼ਨ ਲਾ ਕੇ ਆਈ ਏ ਹਰਿਆਣੇ। ਇਹਨਾਂ ਨੂੰ ਪਤਾ ਵੀ ਉਹਨਾਂ ਸਾਨੂੰ ਉਵੇਂ ਸਾਡੇ ਤੋਂ ਕੰਮ ਨਹੀਂ ਕਰਾਉਣਾ ਉੱਥੇ, ਇਸ ਲਈ ਇਹ ਆਪਦਾ ਪੂਰਾ ਜਾਲ ਜਿਹੜਾ ਸੰਘਣਾ ਬਣਾ ਕੇ ਜਾਂਦੇ ਨੇ ਇੱਥੋਂ, ਤਾਂ ਕਰਕੇ ਇਹਨਾਂ ਦੀ ਤੂੜੀ ਵੱਟ ਕੱਢੇ ਪਏ ਨੇ ਸੱਜਣੋ। ਜੇ ਜਿਹੜੀ ਇਹਨਾਂ ਦੀ ਤੂੜੀ ਹੈ ਨਾ, ਇਹਨਾਂ ਦੀ ਪੰਜ ਪੰਡਾਂ ਵੱਧ ਤੂੜੀ ਪੈਂਦੀ ਹੈ ਟਰਾਲੀ 'ਚ, ਤੇ ਆਪਣੇ ਵਾਲਿਆਂ ਦੇ ਤਾਂ ਇੱਥੇ ਏਡੇ ਏਡੇ ਡੱਕੇ ਖੁਰਲੀ ਦੇ ਵਿੱਚ, ਟੋਕਰਾ ਟੋਕਰਾ ਉਹ ਕੱਢੀ ਦਾ। ਤੁਹਾਨੂੰ ਮੈਂ ਚੱਕ ਕੇ ਕੁਆਲਿਟੀ ਵਿਖਾਉਣਾ, ਇਹਨੂੰ ਤੂੜੀ ਨਾ ਚੱਕ ਕੇ ਵਿਖਾਉਣਾ ਕੁਆਲਿਟੀ। ਵੇਖ ਇੱਧਰ ਸੱਜਣੋ, ਰੂੰ ਵਰਗੀ ਹੈ, ਰੂੰ ਵਰਗੀ, ਰੂੰ ਵਰਗੀ, ਠੀਕ ਹੈ ਯਾਰ। ਆਪਣੇ ਜਿਹੜੀਆਂ ਮਸ਼ੀਨਾਂ ਨੇ ਨਾ, ਆਪਣੇ ਵਾਲੀਆਂ ਮਸ਼ੀਨਾਂ ਇੱਥੇ ਪੰਜਾਬ ਵਾਲੀਆਂ, ਇਹਨਾਂ ਪਤਾ ਨਹੀਂ ਕੀ ਗੱਲ, ਇਹਨੇ ਇੰਨੇ ਜਾਲ ਬਰੀਕ ਨਹੀਂ ਬਣਾਉਂਦੇ। ਇਹ ਜਿਹੜੀ ਤੂੜੀ ਏ ਸੱਜਣੋ, ਇਹ ਬਣਦੀ ਬਹੁਤ ਥੋੜ੍ਹੀ ਏ, ਟਰੈਕਟਰ ਤੇਲ ਜ਼ਿਆਦਾ ਖਾਂਦਾ, ਟਰਾਲੀਆਂ ਘੱਟ ਬਣਦੀਆਂ ਨੇ। ਤੇ ਆਪਣੇ ਬੰਦਿਆਂ ਨੇ ਗਿਣਤੀ ਕਰਨੀ ਹੁੰਦੀ ਐ, ਅਸੀਂ 18 ਬਣਾ ਲਈਆਂ, ਅਸੀਂ 22 ਬਣਾ ਲਈਆਂ, ਅਸੀਂ ਇੰਨੀਆਂ ਕਰ ਲਈਆਂ। ਫਿਰ ਉਹ ਜਦੋਂ ਇੰਨੀਆਂ ਇੰਨੀਆਂ 22 22, ਫਿਰ ਉਹ ਤਾਂ ਮੋਟੇ ਡੱਕੇ ਨਿਕਲਦੇ ਨੇ, ਠੀਕ ਹੈ। ਤੇ ਇਹ ਜਿਹੜੀ ਤੂੜੀ ਏ, ਇਹ ਤਾਂ ਸੱਜਣ ਪਿਆਰਿਓ, ਕਿਆ ਬਾਤਾਂ, ਨਜ਼ਾਰਾ ਹੈ, ਠੀਕ ਹੈ। ਤੇ ਆਹ ਪਿਛਲੀ ਵਾਰ ਵਾਲੇ ਆ ਵੇਖ ਲੈ, ਐਂ ਡੱਕੇ ਐਂ ਕੱਢਦੇ ਰਹੇ ਆ ਖੁਰਲੀਆਂ ਦੇ ਵਿੱਚੋਂ। ਆਹ ਪਿਛਲੀ ਵਾਰ ਵਾਲੀ ਥੋੜ੍ਹੀ ਜਿਹੀ ਢੇਰੀ ਜਿਹੀ ਪਈ।
ਪਿਛਲੀ ਵਾਰ ਤਾਂ ਇੰਨਾ ਬੁਰਾ ਹਾਲ ਸੀਗਾ ਵੀ ਜਦੋਂ ਪਸ਼ੂਆਂ ਨੂੰ ਮੰਨ ਲਓ ਖੁਰਲੀ 'ਚ ਖਾ ਖੂ ਕੇ ਪੱਠੇ ਹਟਦੇ ਸੀ ਨਾ ਪਿਛਾਂਹ, ਤੇ ਟੋਕਰਾ ਟੋਕਰਾ ਵਿੱਚੋਂ ਘੁੰਡੀਆਂ ਦਾ ਕੱਢ ਕੇ ਬਾਹਰ ਸਿੱਟਣਾ ਪੈਂਦਾ ਸੀ, ਠੀਕ ਹੈ। ਤੇ ਬਣਵਾਈ ਤਾਂ ਬਈ ਸਾਰੀ ਇੱਕੋ ਹੀ ਚੱਲਦੀ ਹੈ, ਕੋਈ ਫਰਕ ਤਾਂ ਹੈ ਨਹੀਂ ਗਾ। ਇਸ ਲਈ ਹਮੇਸ਼ਾ ਇਹ ਚੀਜ਼ ਆਖਿਆ ਕਰੋ ਵੀ ਜਾਲ ਬਈ ਬਰੀਕ ਕਰੋ, ਬਰੀਕ ਕਰਕੇ ਤੇ ਤੂੜੀ ਬਣਾਓ, ਮੋਟੀ ਨਾ ਤੂੜੀ ਬਣਾਓ, ਠੀਕ ਹੈ। ਹੁਣ ਤੁਸੀਂ ਆਹ ਦਿਖਾ ਤਾ ਤੁਹਾਨੂੰ। ਤੇ ਬਾਕੀ ਹੋਰ ਦੱਸੋ ਮੇਰੇ ਭਰਾ, ਕਿੰਨਾ ਕਿੰਨਾ ਦੇ ਏਰੀਏ ਦੇ ਵਿੱਚ ਕੀ ਰੇਟ ਚੱਲਿਆ ਤੂੜੀ ਦਾ, ਬਣਵਾਈ ਕੀ ਰੇਟ ਚੱਲਿਆ ਤੇ ਕੀ ਹਿਸਾਬ ਕਿਤਾਬ ਹੈ। ਐਤਕੀਂ ਬੇਕਦਰੀ ਬਹੁਤ ਹੋਈ ਤੂੜੀ ਦੀ, ਕਿੱਲਿਆਂ ਦੇ ਕਿੱਲੇ ਲੋਕਾਂ ਨੂੰ ਵਿੱਚੇ ਹੀ ਨਾੜ ਖੜ੍ਹਾ ਸਾੜਨਾ ਪਿਆ। ਕੋਈ ਸਮਾਂ ਸੀ ਜਦੋਂ ਮੰਨ ਲਓ 25-2500 ਨੂੰ ਕਿੱਲਾ, 4-4 ਹਜ਼ਾਰ ਦੀ ਟਰਾਲੀ ਲੋਕਾਂ ਨੇ ਲਾਹੀ, ਠੀਕ ਹੈ। ਪਰ ਐਤਕੀਂ ਤਾਂ ਯਾਰ 1000-1200 ਨੂੰ, 1300 ਨੂੰ ਟਰਾਲੀ ਲੱਥੀ, 1300 ਰੁਪਈਏ ਨੂੰ, 1300 ਨੂੰ ਟਰਾਲੀ, 1300 ਦੀ ਟਰਾਲੀ ਬਣੀ ਬਣਾਈ ਲਾਹੁੰਦੇ ਸੀਗੇ ਐਤਕੀਂ, ਠੀਕ ਹੈ। ਤੇ ਬਣਵਾਈ ਵੀ ਮੈਨੂੰ ਲੱਗਦਾ ਤਕਰੀਬਨ 900 ਰੁਪਈਆ, 1000-900 ਰੁਪਈਆ ਚੱਲੀ, ਠੀਕ ਹੈ। ਤੇ ਤੁਸੀਂ ਆਪੋ ਆਪਦੇ ਏਰੀਏ ਦਾ ਦੱਸਿਓ ਜ਼ਰੂਰ। ਤੇ ਬਾਕੀ ਮਿਲਦੇ ਹਾਂ ਆਪਾਂ ਅਗਲੇ ਆਪਣਾ ਵੀਡੀਓ। ਸੱਜਣ ਪਿਆਰਿਓ, ਜਦੋਂ ਵੀ ਵੀਡੀਓ ਪਾਉਣੇ ਆ, ਬਲੌਗ ਬਣਾਉਣੇ ਆ, ਸਪੋਰਟ ਕਰ ਦਿਆ ਕਰੋ ਮੇਰੇ ਭਰਾ। ਜਿਉਂਦੇ ਵਸਦੇ ਰਹੋ, ਮਹਾਰਾਜ ਚੜ੍ਹਦੀ ਕਲਾ ਬਖਸ਼ੇ ਸਾਰੇ ਭਰਾਵਾਂ ਨੂੰ, ਠੀਕ ਹੈ। ਤੇ ਆਪਾਂ ਮਿਲਦੇ ਹਾਂ ਨਵੀਂ ਵੀਡੀਓ ਨਾਲ। ਤੇ ਮੇਰੇ ਭਰਾ ਵੱਧ ਤੋਂ ਵੱਧ ਸੁਝਾਅ ਆਪੋ ਆਪਦੇ ਦਿਆ ਕਰੋ, ਕਿਵੇਂ ਦੀ ਵੀਡੀਓ ਲੈ ਕੇ ਆਈਏ, ਲਾਈਕ ਕਮੈਂਟ ਖਿੱਚ ਕੇ ਕਰ ਦਿਆ ਕਰੋ। ਤੇ ਮਹਾਰਾਜ ਤੁਹਾਨੂੰ ਸਾਰੇ ਭਰਾਵਾਂ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਜਿਉਂਦੇ ਵਸਦੇ ਰਹੋ, ਖੁਸ਼ੀਆਂ ਮਾਣੋ, ਮਹਾਰਾਜ ਤਰੱਕੀਆਂ ਬਖਸ਼ੇ ਮੇਰੇ ਭਰਾਵਾਂ ਨੂੰ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ।